ਮੈਂ ਕੀ ਕਹਿੰਦੀ, ਤੂੰ ਸੰਧੂਆਂ ਦੀ ਧੀ ਏ, ਐਦਾਂ ਦਾ ਕੰਮ, ਮੈਂ ਐਦਾਂ ਹੱਥ ਜੋੜੇ ਨੇ ਵੀ ਐਦਾਂ ਦਾ ਤੂੰ ਰੀਲਾਂ ਪਾਉਣੀ ਏ, ਤੂੰ ਕੱਪੜੇ ਐਦਾਂ ਪਾਉਣੀ ਏ, ਨਹੀਂ।
ਦੋਸਤੋ, Khass@... ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਹੈ। ਦੋਸਤੋ, ਕੁਝ ਦਿਨਾਂ ਤੋਂ ਇਹ ਸੰਧੂਆ ਦੀ ਕੁੜੀ ਨਾਮ ਦੀ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਇੰਟਰਨੈਟ ਤੇ ਵਾਇਰਲ ਹੋ ਰਹੀ ਹੈ। ਉਸ ਦੀ ਮਾਤਾ ਜੀ ਨੇ ਕੱਲ ਇੱਕ ਪ੍ਰੈਸ ਕਾਨਫਰੰਸ ਲਾਈਵ ਆ ਕੇ ਦੱਸਿਆ ਕਿ ਇਸ ਕੁੜੀ ਨੂੰ ਫੋਲੋ ਨਾ ਕੀਤਾ ਜਾਵੇ, ਲਾਈਕ ਨਾ ਕੀਤਾ ਜਾਵੇ, ਕਿਉਂਕਿ ਉਸ ਦਾ ਫਾਦਰ ਜੋ ਹੈ ਉਹ ਪਹਿਲਾਂ ਮਰ ਚੁੱਕਾ ਹੈ ਔਰ ਉਹਦੇ ਭਰਾ ਦਾ ਵੀ ਕਤਲ ਹੋ ਚੁੱਕਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਬਹੁਤ ਹੀ ਬੇਸ਼ਰਮ ਕੁੜੀ ਹੈ ਜੋ ਕਿ ਸਾਡੇ ਘਰ ਦੀ ਮਿੱਟੀ ਪੱਟ ਰਹੀ ਹੈ। ਦੇਖੋ ਕਿੱਦਾਂ ਦੇ ਕੱਪੜੇ ਪਾ ਕੇ ਵੰਨ ਸਵੰਨੀਆਂ ਵੀਡੀਓ ਅਪਲੋਡ ਕਰ ਰਹੀ ਹੈ। ਇਹਨੂੰ ਫੋਲੋ ਨਾ ਕੀਤਾ ਜਾਵੇ, ਇਹਨੂੰ ਇੰਨਾ ਮਸ਼ਹੂਰ ਨਾ ਕੀਤਾ ਜਾਵੇ।
ਉਹਨਾਂ ਦੀ ਮਾਤਾ ਦਾ ਇਹ ਕਹਿਣਾ ਕਿ ਉਹਨਾਂ ਦੇ ਕਹਿਣੇ ਵਿੱਚ ਨਹੀਂ।
ਨਹੀਂ ਹੈ ਤੇ ਸ਼ਰਾਬਾਂ ਪੀ ਕੇ ਤੇ ਵੰਨ ਸਵੰਨੇ ਤੇ ਇਤਰਾਜ਼ਯੋਗ ਕੱਪੜੇ ਪਾ ਕੇ ਵੀਡੀਓ ਅਪਲੋਡ ਕਰ ਰਹੀ ਹੈ ਤੇ ਲੋਕ ਫੋਲੋ ਕਿਉਂ ਕਰ ਰਹੇ ਹਨ? ਲੋਕਾਂ ਅੱਗੇ ਵੀ ਗੁਜ਼ਾਰਿਸ਼ ਕੀਤੀ ਹੈ ਕਿ ਇਹਨੂੰ ਫੋਲੋ ਨਾ ਕੀਤਾ ਜਾਵੇ। ਬਾਕੀ ਦੋਸਤੋ, ਜ਼ਿਆਦਾ ਜਾਣਕਾਰੀ ਲਈ ਆਓ ਚੱਲਦੇ ਹਾਂ, ਮਾਰਦੇ ਹਾਂ ਵੀਡੀਓ ਵੱਲ ਨਿਗਾਹ।
ਮੈਨੂੰ ਮੇਰਾ ਪੁੱਤ ਚਾਹੀਦਾ, ਮੈਨੂੰ ਕੁਝ ਨਹੀਂ ਚਾਹੀਦਾ। ਆਇਆ ਬਹੁਤ ਵੀ ਤੂੰ ਦੇਖ ਬਾਹਰ ਤੂੰ ਚੰਡੀਗੜ੍ਹ ਰਹਿੰਦੀ, ਤੂੰ ਕਹਿੰਦੀ ਮੈਂ ਮਾਡਲਿੰਗ ਕਰਨੀ ਹੈ, ਤੂੰ ਜੀ ਸਦਕੇ ਕਰ, ਪਰ ਜਿਹਦੇ ਨਾਲ ਨਾ ਆਪਣੀ ਫੈਮਿਲੀ ਨੂੰ ਦੁੱਖ ਪਹੁੰਚੇ ਵੀ ਇਹੋ ਜਿਹਾ ਕੰਮ ਨਾ ਕਰੀਂ। ਮੈਂ ਡਰਦੀ, ਪਰ ਹੁਣ ਉਹਨੂੰ ਨਾ ਡਰ ਜਿਹਾ ਰਿਹਾ ਨਹੀਂ ਹੈਗਾ ਉਹਦੀ, ਕਿਉਂ ਜਿਹੜੀ ਰਹਿਣੀ ਸਹਿਣੀ ਹੈ ਉਹਦੀ ਸੁਸਾਇਟੀ ਉਹ ਇਦਾਂ ਦੀ ਹੋ ਗਈ ਹੈ। ਕੁੜੀਆਂ ਨੇ, ਇੱਕ ਤਾਂ ਮੁੰਡਾ ਨਵੀਂ ਨਵੀਂ ਹੈ, ਨਵੀਂ ਇਹ ਮੁੰਡਾ, ਫਿਰ ਹਰਮਨ ਹੈ, ਇੱਕ ਕੁੜੀ ਲੀਜ਼ਾ ਏ। ਹਾਲੇ ਕਿ ਜਿਸ ਦਿਨ ਟੈਟੂ ਬਣਾ ਕੇ ਆਈ ਏ ਤੇ ਮੈਨੂੰ ਦਿਖਿਆ ਏ ਤੇ ਮੈਂ ਇਹਦੇ ਥੱਪੜ ਲਾਏ ਨੇ। ਉਹ ਵੀਡੀਓ ਦੇ ਵਿੱਚ ਬੋਲ ਰਹੇ ਨੇ, ਕਹਿੰਦੇ ਨੇ ਵੀ ਨਹੀਂ ਸਾਡੇ ਮੰਮਾ ਸਪੋਰਟ ਕਰਦੇ ਨੇ। ਕੋਈ ਗੱਲ ਨਹੀਂ, ਹੁਣ ਜਿੱਦਣ ਮੈਂ ਕਿਹਾ ਤੂੰ ਉੱਚੇ ਪਿੰਡ ਆ ਗਈ ਨਾ, ਕੋਈ ਗੱਲ ਨਹੀਂ, ਮੈਂ ਕਿਹਾ ਹੁਣ ਤੂੰ ਆਹ ਰੱਖੇ ਹੋਏ ਨੇ, ਮੈਂ ਕਿਹਾ ਛਲਾਰੂ ਨਾਲ, ਕਿਉਂ ਮੈਂ ਫਲੈਟ ਦੇ ਵਿੱਚ ਅੰਦਰ ਬੈਠੀ ਆ, ਤੁਸੀਂ ਕੁਝ ਵੀ ਕਰ ਸਕਦੇ ਹੋ ਮੇਰੇ ਨਾਲ। ਮੈਂ ਕੀ ਕਹਿੰਦੀ, ਤੂੰ ਸੰਧੂਆਂ ਦੀ ਧੀ ਏ, ਐਦਾਂ ਦਾ ਕੰਮ, ਮੈਂ ਐਦਾਂ ਹੱਥ ਜੋੜੇ ਨੇ ਵੀ ਐਦਾਂ ਦਾ ਤੂੰ ਰੀਲਾਂ ਪਾਉਣੀ ਏ, ਤੂੰ ਕੱਪੜੇ ਐਦਾਂ ਪਾਉਣੀ ਏ, ਨਹੀਂ ਪੁੱਤ ਤੇਰਾ ਭਰਾ ਮੁੱਕਿਆ ਹੋਇਆ। ਜਿਹੜੇ ਉਹਨੂੰ ਫੋਲੋ ਕਰਦੇ ਨੇ, ਮੈਂ ਉਹਨੂੰ ਕਹਿੰਦੀ ਹਾਂ ਵੀ ਤੁਸੀਂ ਕੁਛ ਤੇ ਸਮਝੋ, ਕੋਈ ਸੋਚੋ ਵੀ ਹਾਂ ਇਹ ਸਹੀ ਹੈ, ਇਹ ਜੋ ਕੁਛ ਵੀ ਬੋਲ ਰਹੀ ਹੈ ਕਰ ਰਹੀ, ਨਸ਼ਾ ਟਰਾਈ ਕਰਨਾ, ਕਲੱਬਾਂ 'ਚ ਜਾਣਾ। ਇੱਕ ਤਾਂ ਉਹਦਾ ਪਾਪਾ ਨਹੀਂ ਹੈਗਾ, ਸਤਾਰਾਂ ਲਗਭਗ ਸਤਾਰਾਂ ਅਠਾਰਾਂ ਸਾਲ ਹੋ ਗਏ ਨੇ ਡੈਥ ਹੋਈ ਨੂੰ। ਉਸ ਤੋਂ ਬਾਅਦ ਜਵਾਨ ਭਰਾ ਦਾ ਉੱਨੀ ਸਾਲ ਦਾ ਉਹਦਾ ਕਤਲ ਹੋ ਜਾਂਦਾ ਪਿੰਡ ਦੇ ਵਿੱਚ ਸ਼ਰੇਆਮ। ਉਹ ਉਹਦੇ ਵਿੱਚ ਕਹਿ ਰਹੀ ਵੀ ਉਹਦਾ ਐਕਸੀਡੈਂਟ ਹੋਇਆ। ਮਨ ਨੂੰ ਬਹੁਤ ਧੱਕਾ ਲੱਗਾ ਜੀ ਜਦੋਂ ਅਸੀਂ, ਮੇਰੇ ਤੋਂ ਨਾ ਕਿੱਥੇ ਤਾਂ ਮੈਨੂੰ ਪੁੱਤ ਨੇ ਕੰਧਿਆਂ ਤੇ ਲੈ ਕੇ ਜਾਣਾ ਸੀ, ਕਿੱਥੇ ਪੁੱਤ ਦੇ ਮੈਂ ਹਲੂਰ ਵੇਖੇ ਨੇ, ਮੈਂ ਉਹਦੇ ਹਲੂਰ ਵੇਖੇ ਨੇ ਜਿਵੇਂ ਤੜਪਿਆ ਸੱਤ ਦਿਨ। ਜਿਨ੍ਹਾਂ ਨੇ ਮਾਰਿਆ ਉਹ ਫੈਸਲੇ ਨੂੰ ਪੂਰਾ ਭੱਜੇ ਨੇ, ਪਰ ਨਹੀਂ ਮੈਨੂੰ।